ਜਦੋਂ ਇੱਥੇ ਆ ਗਏ ਭੈਣ 3-15-16 ਦਿਨਾਂ ਨੇ ਭੈਣ ਨੇ ਹਰੀਆਂ ਮਿਰਚਾਂ ਹੀ ਖਾਧੀਆਂ ਗੱਲ ਇਹ ਹਰੀਆਂ ਮਿਰਚਾਂ ਐ ਖਾਂਦੇ ਸੀ ਜਿਵੇਂ ਆਪਾਂ ਕੇਲਾ ਖਾਂਦੇ ਆ ਤਰੱਕ ਪਹਿਲਾਂ ਦਾ ਸਿਰ ਤੇ ਨਹੀਂ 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 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਮਨਦੀਪ ਕੌਰ ਚਾਵਲਾ ਭੈਣ ਨੂੰ ਸਾਡੇ ਕੋ ਆਇਆ ਕਰੀਬ 1 ਸਾਲ ਹੋ ਚੱਲਿਆ ਸਾਲ ਹੋਣ ਵਾਲਾ ਫਿਰੋਜ਼ਪੁਰ ਤੋਂ ਲੈ ਕੇ ਆਏ ਸੀ ਮੇਰੀ ਭੈਣ ਅੱਜ ਉਹਦੇ ਪਿਤਾ ਜੀ ਉਹਦੇ ਬ੍ਰਦਰ ਉਹਦਾ ਭਤੀਜਾ ਮਿਲਣ ਆਏ ਨੇ ਇਹ ਭੈਣ ਇਕੱਲੀ ਹੋਈ ਆਪਣੇ ਘਰ ਚ ਰਹਿੰਦੇ ਸੀਗੇ ਦੋ ਮੰਜ਼ਲੀ ਕੋਠੀ ਸੀ ਸਾਰੀਆਂ ਚੀਜ਼ਾਂ ਇਹ ਆਪਣੇ ਹੱਥ ਨਾਲ ਹੀ ਬਣਾ ਕੇ ਖਾਂਦੇ ਸੀ ਘਰ ਚ ਕੋਈ ਸਮਾਨ ਨਹੀਂ ਸੀ ਹੱਥ ਨਾਲ ਬਣਾਏ ਹੋਈ ਛਾਬੇ ਸੀ ਹੱਥ ਨਾਲ ਬਣਾਏ ਹੋਈ ਆ ਫਲ ਪੱਤੀਆਂ ਪੱਤੇ ਪੁੱਤੇ ਤੋੜ ਕੇ ਮਰੁੱਦਾਂ ਦੇ ਉਹਦੀ ਸਬਜ਼ੀ ਬਣਾ ਕੇ ਖਾਂਦੇ ਸੀ ਇਕੱਲੇ ਹੀ ਰਹਿੰਦੇ ਸੀ ਪੜ੍ਹੇ ਲਿਖੇ ਆ ਗ੍ਰੈਜੂਏਸ਼ਨ ਕੀਤੀ ਆ ਕੀ ਕੀਤੀ ਹੋਈ ਪੜ੍ਹਾਈ ਐਮ ਇੰਗਲਿਸ਼ ਦੀ ਕੀਤੀ ਹੋਈ ਆ ਨਾ ਫਿਰ ਪਰਿਵਾਰ ਵੀ ਹਾਂ ਫੇਲ ਸੀ ਪਰਿਵਾਰ ਵੀ ਬਹੁਤ ਵਧੀਆ ਵੈਲ ਸੈਟਲ ਆ પેટ્રોલ ਪੰਪ ਆ ਭਰਾ ਦੇ ਫਾਦਰ ਸਾਹਿਬ ਹੁਣੀ ਸਾਰੇ ਇਹਨਾਂ ਦੇ ਮਦਰ ਵੀ ਸਾਰੇ ਪੜ੍ਹੇ ਲਿਖੇ ਇਕੱਲੇ ਹੀ ਭੈਣ ਅਲੱਗ ਰਹਿੰਦੇ ਸੀ ਜੇ ਕੁਝ ਖਾਂਦੇ ਸੀ ਤਾਂ ਹਰੀਆਂ ਮਿਰਚਾਂ ਹੀ ਖਾਂਦੇ ਸੀ ਕੱਲੀ ਜਦੋਂ ਅਸੀਂ ਉੱਥੋਂ ਲੈ ਕੇ ਆਏ ਆ ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਦੋਂ ਇੱਥੇ ਆ ਗਏ ਭੈਣ ਕਰੀਬ 15 16 ਦੇ ਆ ਨੇ ਭੈਣ ਨੇ ਹਰੀਆਂ ਮਿਰਚਾਂ ਹੀ ਖਾਧੀਆਂ ਕੱਲੀ ਹਰੀਆਂ ਮਿਰਚਾਂ ਐ ਖਾਂਦੇ ਸੀ ਜਿਵੇਂ ਆਪਾਂ ਕੇਲਾ ਖਾਂਦੇ ਆ ਫਿਰ ਹੌਲੀ-ਹੌਲੀ ਅਸੀਂ ਪਾਲਕ ਮੇਥੀ ਦੇ ਦੇਣੀ ਫਿਰ ਉਹਨਾਂ ਨੂੰ ਇਹਨਾਂ ਨੇ ਤੋੜ ਕੇ ਬਰੀਕ ਕਰਕੇ ਵਿੱਚ ਬੇਸਣ ਪਾ ਕੇ ਕੁਸ਼ ਆਬਦਾ ਬਣਾ ਕੇ ਖਾਣਾ ਮੱਕੀ ਦੀ ਰੋਟੀ ਹਾਂ ਫਿਰ ਅੱਜ ਹੋਰ ਕੱਲ ਹੋਰ ਤੇ ਹੁਣ ਸਾਡੀ ਮੰਦੀਪ ਭੈਣ ਬਿਲਕੁਲ ਠੀਕ ਆ ਹੁਣ ਕੰਪਿਊਟਰ ਸੈਂਟਰ ਖੁੱਲਿਆ ਸਾਡੇ ਅੰਦਰ ਉੱਥੇ ਡਿਪਲੋਮਾ ਕਰ ਰਹੀ ਹੈ ਕੰਪਿਊਟਰ ਦਾ ਪੜ੍ਹੀ ਲਿਖੀ ਹੈ ਭੈਣ ਐਜੂਕੇਟਿਡ ਆ ਬਹੁਤ ਸਿਆਣੀ ਆ ਸੂਝਵਾਨ ਆ ਤੇ ਅੱਜ ਬਹੁਤ ਸ਼ੁਕਰੀਆ ਇਹਨਾਂ ਦੇ ਪਿਤਾ ਜੀ ਦਾ ਸਰਦਾਰ ਜੀ ਕੀ ਨਾਮ ਆਪਣਾ ਹਾਂਜੀ ਫਰਿੰਦਰਪਾਲ ਸਿੰਘ ਚਾਵਲਾ ਜੀ ਗਗਨਦੀਪ ਸਿੰਘ ਚਾਵਲਾ ਜੀ ਤੇ ਅਵੇ ਸਿੰਘ ਚਾਵਲਾ ਜੀ ਤੇ ਇਹ ਫਰੋਜਪੁਰ ਤੋਂ ਮਿਲਣਾ ਆਇਨੇ ਤੇ ਸਾਡੀ ਭੈਣ ਨੂੰ ਸਪੈਸ਼ਲੀ ਤੇ ਤੁਸੀਂ ਵੀ ਅਰਦਾਸ ਕਰਿਓ ਭੈਣ ਮਨਦੀਪ कौर ਚਾਵਲਾ ਦੇ ਆਉਣ ਵਾਲੇ ਜੀਵਨ ਵਾਸ ਵਾਹਿਗੁਰੂ ਜੀ ਕਾ ਖਾਲਸਾ ਰਾਈਟ